ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਪੰਜਾਬੀ ਲਾਈਨ ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ Prabhjot Kaur Kahlon ਹੈ। ਮੈਂ ਸਿਟੀ ਆਫ ਸਰੀ ਵਿੱਚ multi cultural media relation lead officer ਹਾਂ ਤੇ ਇਸ ਵੇਲੇ ਅਸੀਂ ਸਰੀ ਦੇ ਮਿਊਜ਼ੀਅਮ ਮਿਊਜ਼ੀਅਮ ਆਫ ਸਰੀ ਵਿੱਚ ਖੜੇ ਹਾਂ ਤੇ ਸਰੀ ਆਫ ਮਿਊਜ਼ੀਅਮ ਦਾ ਬੜਾ ਹੀ ਲੰਮਾ ਚੌੜਾ ਅਤੇ ਬਹੁਤ ਹੀ ਵਧੀਆ ਇਤਿਹਾਸ ਹੈ, ਜਿਹਦੇ ਬਾਰੇ ਅੱਜ ਅਸੀਂ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰਾਂਗੇ। ਇਹ ਮਿਊਜ਼ੀਅਮ ਆਫ ਸਰੀ ਜਿਹੜਾ ਕਿ ਵੇਖਣ ਨੂੰ ਬਹੁਤ ਹੀ ਸੋਹਣੀ ਇਮਾਰਤ ਹੈ, ਇਹ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਇਹ ਕਮਿਊਨਿਟੀ ਦੀ ਹੱਬ ਆ।
ਹਾਂਜੀ।
ਇਹ ਸਰੀ ਦੇ ਲੋਕਾਂ ਨੂੰ ਦਰਸਾਉਂਦੀ ਹੈ, ਸਰੀ ਦੀ ਨਾਗਰਿਕਤਾ ਨੂੰ ਦਰਸਾਉਂਦੀ ਹੈ, ਸਰੀ ਦੀ ਕਮਿਊਨਿਟੀ ਨੂੰ ਦਰਸਾਉਂਦੀ ਹੈ, ਬਲਕਿ ਸਰੀ ਦੀ ਵਿਭਿੰਨਤਾ ਨੂੰ ਦਰਸਾਉਂਦੀ ਹੈ। ਤੇ ਇਹ ਭਾਵੇਂ ਕਿ ਵੇਖਣ ਨੂੰ ਹੁਣ ਬਿਲਕੁਲ ਨਵੀਂ ਇਮਾਰਤ ਹੈ, ਕਿਉਂਕਿ ਇਹ ਵੀਹ ਸੌ ਅਠਾਰਾਂ ਵਿੱਚ ਬਣੀ ਸੀ, ਇਹ ਇਮਾਰਤ ਬਣਾਈ ਗਈ ਸੀ ਜਦੋਂ ਇਸ ਨੂੰ ਮਿਊਜ਼ੀਅਮ ਆਫ ਸਰੀ ਦਾ ਨਾਮ ਦਿੱਤਾ ਗਿਆ ਸੀ। ਪਰ ਉਸ ਤੋਂ ਪਹਿਲਾਂ ਦੋ ਹਜ਼ਾਰ ਪੰਜ ਵਿੱਚ ਇਹ ਇਮਾਰਤ ਉਸਾਰੀ ਗਈ ਸੀ ਜਦੋਂ ਇਸ ਦਾ ਨਾਮ ਸਰੀ ਮਿਊਜ਼ੀਅਮ ਸੀ। ਪਰ ਸਰੀ ਮਿਊਜ਼ੀਅਮ ਵੀ ਇਹ ਕੋਈ ਦੋ ਹਜ਼ਾਰ ਪੰਜ ਵਿੱਚ ਨਹੀਂ ਬਣਿਆ, ਬਲਕਿ ਇਸ ਦਾ ਇਤਿਹਾਸ ਹੋਰ ਵੀ ਬਹੁਤ ਹੀ ਪੁਰਾਣਾ ਹੈ। ਜੇ ਅਸੀਂ ਬਹੁਤ ਪਿੱਛੇ ਜਾਈਏ, ਸਵਾ ਸੌ ਸਾਲ ਤੋਂ ਵੀ ਪਹਿਲਾਂ ਦੀ ਗੱਲ ਹੈ, ਜਦੋਂ ਅਠਾਰਾਂ ਸੌ ਇਕਿਆਸੀ, ਭਾਵ ਕਿ ਉਸ ਤੋਂ ਵੀ ਪਹਿਲਾਂ ਜਦੋਂ ਸਰੀ ਹੋਂਦ ਵਿੱਚ ਆਇਆ, ਸਰੀ ਵਿੱਚ ਆ ਕੇ ਲੋਕਾਂ ਨੇ ਰਹਿਣਾ ਸ਼ੁਰੂ ਕੀਤਾ। ਜਦੋਂ ਇੱਥੇ ਬਿਲਕੁਲ ਜੰਗਲ ਸੀ, ਇੱਥੇ ਕੋਈ ਵੀ ਲੋਕ ਨਹੀਂ ਸੀ ਰਹਿੰਦੇ, ਤਾਂ ਕਿਸੇ ਨੇ ਆ ਕੇ ਇੱਥੇ ਜਾਂਚ ਪਰਖ ਕੀਤੀ ਇੱਥੇ ਜੰਗਲਾਂ ਦੀ। ਜਦੋਂ ਵੱਢ ਵਢਾਈ, ਲੌਗਿੰਗ ਸ਼ੁਰੂ ਹੋਈ ਤਾਂ ਕੁਝ ਲੋਕਾਂ ਨੇ ਇੱਥੇ ਰਹਿਣਾ ਸ਼ੁਰੂ ਕੀਤਾ ਅਤੇ ਅਠਾਰਾਂ ਸੌ ਇਕਿਆਸੀ ਵਿੱਚ ਸਰੀ ਵਿੱਚ ਪਹਿਲਾ ਟਾਊਨ ਹਾਲ ਇਹ ਵਾਲੀ ਇਮਾਰਤ ਸੀ ਜਿਹੜੀ ਉਸ ਸਮੇਂ ਉਸਾਰੀ ਗਈ ਸੀ ਅਤੇ ਇਹ ਸਰੀ ਦਾ ਪਹਿਲਾ ਸਿਟੀ ਹਾਲ ਵੀ ਸੀ। ਅਠਾਰਾਂ ਸੌ ਇਕਿਆਸੀ ਵਿੱਚ ਇਸ ਨੂੰ ਬਣਾਇਆ ਗਿਆ ਸੀ, ਪਰ ਇਸ ਨੂੰ ਅਠਾਰਾਂ ਸੌ ਅਠੱਤੀ ਦੇ ਵਿੱਚ ਜਦੋਂ ਕਲੋਵਰਡੇਲ ਦੀ ਫੇਅਰ ਗਰਾਊਂਡ ਵਿੱਚ ਮੂਵ ਕੀਤਾ ਗਿਆ ਤਾਂ ਇਸ ਨੂੰ ਸਰੀ ਮਿਊਜ਼ੀਅਮ ਦਾ ਨਾਮ ਦਿੱਤਾ ਗਿਆ ਸੀ। ਜਿਸ ਤਰ੍ਹਾਂ ਕਿ ਇਹ ਟਾਊਨ ਹਾਲ ਜਿਹੜਾ ਕਿ ਅਸੀਂ ਇਸ ਇਮਾਰਤ ਨੂੰ ਗਵਾਉਣਾ ਨਹੀਂ ਸੀ ਚਾਹੁੰਦੇ ਸਰੀ ਮਿਊਜ਼ੀਅਮ ਵਾਲੇ, ਤੇ ਇਹਨਾਂ ਨੇ ਉੱਥੋਂ ਫੇਅਰ ਗਰਾਊਂਡ ਤੋਂ ਲਿਆ ਕੇ ਜਦੋਂ ਮਿਊਜ਼ੀਅਮ ਆਫ ਸਰੀ ਉਸਾਰਿਆ ਤਾਂ ਇਸ ਨੂੰ ਇਸ ਦਾ ਹਿੱਸਾ ਬਣਾਇਆ ਅਤੇ ਇੱਥੇ ਇਹਨੂੰ ਪ੍ਰੀਜ਼ਰਵ ਕਰਕੇ ਰੱਖਿਆ। ਇਸ ਦੇ ਨਾਲ ਹੀ ਇੱਥੇ ਬਹੁਤ ਹੀ ਪੁਰਾਣਾ ਅਠਾਰਾਂ ਸੌ ਇਕਿਆਨਵੇਂ ਦੇ ਵਿੱਚ ਟਾਈਨਹੈਡ ਇਲਾਕੇ ਵਿੱਚ ਉਸ ਸਮੇਂ ਉਸਾਰਿਆ ਗਿਆ ਸਕੂਲ ਵੀ ਇੱਥੇ ਇਹਨਾਂ ਨੇ ਸਾਂਭ ਕੇ ਰੱਖਿਆ। ਇਸ ਹੈਰ ਇਹ ਇੱਕ ਹੈਰੀਟੇਜ ਇਮਾਰਤ ਹੈ ਜਿਸ ਨੂੰ ਐਨੀਡੈਲ ਦਾ ਨਾਮ ਦਿੱਤਾ ਗਿਆ ਹੈ। ਇਹ ਸਕੂਲ ਇੱਥੋਂ ਦਾ ਸਭ ਤੋਂ ਪੁਰਾਣਾ ਸਰੀ ਦਾ ਸਕੂਲ ਹੈ ਜੋ ਕਿ ਇੱਥੇ ਸਾਂਭਿਆ ਗਿਆ ਹੈ। ਇਹ ਸਿਰਫ ਇੱਕ ਦਿਖਾਵਾ ਨਹੀਂ, ਬਲਕਿ ਇੱਥੇ ਬਹੁਤ ਸਾਰੇ ਪੁਰਾਣੀਆਂ ਇਤਿਹਾਸ ਦੀਆਂ ਪੜ੍ਹਾਈ ਵੀ ਕਰਵਾਈ ਜਾਂਦੀ ਹੈ। ਜੇ ਕੋਈ ਟੂਰ ਲੈਣਾ ਚਾਹੁੰਦਾ, ਉੱਥੇ ਟੂਰ ਵੀ ਦਿੱਤਾ ਜਾਂਦਾ ਆ। ਇੱਥੇ ਰੈਜ਼ੀਡੈਂਸ਼ੀਅਲ ਮੂਲ ਵਾਸੀ ਲੋਕਾਂ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਵੱਖ-ਵੱਖ ਸਕੂਲ ਇੱਥੇ ਆ ਕੇ ਟੂਰ ਕਰਦੇ ਹਨ ਅਤੇ ਇੱਥੇ ਪੜ੍ਹਾਈ ਦਾ ਹਿੱਸਾ ਵੀ ਬਣਦੇ ਹਨ। ਮਿਊਜ਼ੀਅਮ ਆਫ ਸਰੀ ਦੇ ਵਿੱਚ ਇਹ ਸਭ ਤੋਂ ਹੀ ਪੁਰਾਣਾ, ਅਠਾਰਾਂ ਸੌ ਇਕਾਨਵੇਂ ਵਿੱਚ ਸਰੀ ਦਾ ਸਭ ਤੋਂ ਪੁਰਾਣਾ ਸਕੂਲ ਨੂੰ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਹੈ। ਤੁਸੀਂ ਵੇਖ ਸਕਦੇ ਹਾਂ ਕਿ ਇਹ ਅਠਾਰਾਂ ਸੌ ਇਕਾਨਵੇਂ ਵਿੱਚ ਜਿਹੜੇ ਉਸ ਸਮੇਂ ਬੱਚਿਆਂ ਨੂੰ ਕਲਾਸਰੂਮ ਦੇ ਵਿੱਚ ਜਿਹੜੇ ਡੈਸਕ ਦੀ ਵਰਤੋਂ ਕੀਤੀ ਜਾਂਦੀ ਸੀ, ਉਹ ਡੈਸਕ ਅਜੇ ਵੀ ਮੌਜੂਦ ਹਨ ਅਤੇ ਇੱਥੇ ਉਹੋ ਜਿਹੇ ਡੈਸਕ ਦੇ ਨਾਲ ਨਾਲ ਬਹੁਤ ਸਾਰੀ ਇੱਥੇ ਕਿਤਾਬਾਂ ਪੁਰਾਣੀਆਂ ਰੱਖੀਆਂ ਹੋਈਆਂ ਹਨ। ਤੇ ਜੇ ਕੋਈ ਸਕੂਲ ਇੱਥੇ ਆ ਕੇ ਟੂਰ ਲੈਣਾ ਚਾਹੁੰਦਾ ਆ ਜਾਂ ਪੁਰਾਣੀ ਹਿਸਟਰੀ ਨੂੰ ਆਪਣੇ ਬੱਚਿਆਂ ਨਾਲ ਸਾਂਝੇ ਕਰਨਾ ਚਾਹੁੰਦਾ ਆ, ਤੇ ਇੱਥੇ ਆ ਕੇ ਬਿਲਕੁਲ ਜਾਣਕਾਰੀ ਵੀ ਇੱਥੋਂ ਲੈ ਸਕਦਾ ਆ ਔਰ ਬਹੁਤ ਸਾਰੇ ਇੱਥੋਂ ਦੇ ਸਥਾਨਕ ਸਕੂਲ ਇਸ ਦਾ ਆ ਕੇ ਹਿੱਸਾ ਵੀ ਬਣਦੇ ਹਨ। ਐਲੀਮੈਂਟਰੀ ਸਕੂਲ, ਹਾਈ ਸਕੂਲ ਦੇ ਬਹੁਤ ਸਾਰੇ ਇੱਥੇ ਟੂਰ ਕਰਕੇ ਇੱਥੇ ਆ ਕੇ ਜਾਣਕਾਰੀ ਇਕੱਠੀ ਕਰਦੇ ਹਨ।
So when the school was built, children would only come to school from age five to about twelve, and then they had to go help their mothers and fathers.
Yeah. Mm-hmm.
When they came into the school, the oldest children had to go and light the fire in the school to make it nice and warm for when the teacher got here and the younger students got here. And then you can see the old map over there. That old map, everything in pink is everything in pink is the Commonwealth. So that is the countries that were under the British Empire, and Canada was that. And you can see the green is the old Soviet Union from the early nineteen hundreds.
ਇਹ ਜਿਹੜਾ ਟਾਊਨ ਹਾਲ ਹੈ, ਇਹ ਕੋਈ ਆਮ ਟਾਊਨ ਹਾਲ ਨਹੀਂ, ਇਹ ਸਰੀ ਦਾ ਉਹ ਪਹਿਲਾ ਪਹਿਲੀ ਇਮਾਰਤ ਹੈ, ਸਰੀ ਦੀ ਪਹਿਲਾ ਸਿਟੀ ਹਾਲ ਹੈ ਜਿੱਥੇ ਬੈਠ ਕੇ ਵੱਡੇ ਵੱਡੇ ਅਧਿਕਾਰੀਆਂ ਨੇ ਉਸ ਸਮੇਂ ਵੱਡੇ ਵੱਡੇ ਨਿਰਣੇ ਲਏ ਸੀ। ਇਹ ਸਿਟੀ ਦਾ ਪਹਿਲਾ ਟਾਊਨ ਹਾਲ ਸੀ ਅਤੇ ਇਸ ਨੂੰ ਇਹ ਗਵਾਉਣਾ ਨਹੀਂ ਸੀ ਚਾਹੁੰਦੇ। ਇਸ ਨੂੰ ਫੇਰ ਫੇਅਰ ਗਰਾਊਂਡ ਕਲੋਵਰਡੇਲ ਦੇ ਪਾਰਕ ਵਿੱਚ ਲਿਆਂਦਾ ਗਿਆ ਸੀ, ਜਿਹਨੂੰ ਉੱਨੀ ਸੌ ਅਠੱਤੀ ਵਿੱਚ ਸਰੀ ਮਿਊਜ਼ੀਅਮ ਦਾ ਨਾਂ ਦਿੱਤਾ ਗਿਆ ਸੀ। ਪਰ ਜਦੋਂ ਇੱਥੇ ਨਵਾਂ ਮਿਊਜ਼ੀਅਮ ਇਹ ਬਣਾ ਲਿਆ ਗਿਆ ਤਾਂ ਇਸ ਨੂੰ ਫਿਰ ਇੱਥੇ ਪ੍ਰੀਜ਼ਰਵ ਕਰਕੇ ਰੱਖਿਆ ਗਿਆ। ਇਸ ਹੈਰੀਟੇਜ ਇਮਾਰਤ ਨੂੰ ਤੁਸੀਂ ਵੇਖ ਸਕਦੇ, ਇੱਥੇ ਕਾਫੀ ਸਾਰੀਆਂ ਪੁਰਾਣੀਆਂ ਫੋਟੋਆਂ ਵੀ ਆ, ਪਰ ਇਸ ਵੇਲੇ ਇੱਥੇ ਕਾਫੀ ਸਾਰੇ ਡੈਸਕ ਲੱਗੇ ਹੋਏ ਹਨ, ਕਿਉਂਕਿ ਇਹ ਜਗ੍ਹਾ ਹੁਣ ਬਹੁਤ ਸਾਰੀਆਂ ਮੀਟਿੰਗਸ ਵਾਸਤੇ, ਜੇ ਕਿਸੇ ਬਿਜ਼ਨਸ ਨੇ, ਕਿਸੇ ਅਦਾਰੇ ਨੇ, ਕਿਸੇ ਆਰਗੇਨਾਈਜੇਸ਼ਨ ਨੇ ਆਪਣੀ ਮੀਟਿੰਗ ਕਰਨੀ ਆ, ਗੈਟ ਟੂਗੇਦਰ ਕਰਨੀ ਆ ਕੁਝ ਲੋਕਾਂ ਦੀ, ਤਾਂ ਇਸ ਜਗ੍ਹਾ ਨੂੰ ਰੈਂਟ ਕੀਤਾ ਜਾਂਦਾ। ਇੱਕ ਤਾਂ ਇਸ 'ਤੇ ਰੈਂਟ ਕੀਤਾ ਜਾਂਦਾ, ਦੂਜਾ ਇਹ ਸਾਡੀ ਇਸ ਹੈਰੀਟੇਜ ਇਮਾਰਤ ਨੂੰ ਅਸੀਂ ਮਿਊਜ਼ੀਅਮ ਦਾ ਹਿੱਸਾ ਬਣਾ ਕੇ ਰੱਖਿਆ ਹੋਇਆ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਠਾਰਾਂ ਸੌ ਇਕਿਆਸੀ ਦੇ ਵਿੱਚ ਉਸ ਸਮੇਂ ਦਾ ਟਾਊਨ ਹਾਲ ਕਿਹੋ ਜਿਹਾ ਸੀ।
ਇਹ ਕੈਬਨ ਐਰਿਕ ਐਂਡਰਸਨ ਨਾਮੀ ਉਸ ਵਿਅਕਤੀ ਨੇ ਬਣਾਇਆ ਸੀ ਜੋ ਉਸ ਸਮੇਂ ਇੱਥੇ ਆ ਕੇ ਸੈਟਲ ਹੋਏ ਸੀ। ਅਠਾਰਾਂ ਸੌ ਬਹੱਤਰ ਵਿੱਚ ਉਹਨਾਂ ਦਾ ਇਹ ਕੈਬਨ ਇਸ ਤਰੀਕੇ ਦਾ ਬਣਿਆ ਹੋਇਆ ਸੀ ਅਤੇ ਇਹ ਇਸ ਉਸ ਸਮੇਂ ਦੇ ਇਤਿਹਾਸ ਨੂੰ ਆਪ ਮੁਹਾਰੇ ਬਿਆਨ ਕਰ ਰਿਹਾ ਹੈ ਕਿ ਕਿਸ ਤਰ੍ਹਾਂ ਉਸ ਸਮੇਂ ਬੈੱਡ ਸੀ, ਸੰਦੂਕ ਸੀ ਬੈਠਣ ਨੂੰ ਜਾਂ ਟੇਬਲ, ਚੇਅਰ, ਜਾਂ ਉਸ ਸਮੇਂ ਲੋਕਾਂ ਦਾ ਰਹਿਣ ਬਸੇਰਾ ਕਿਹੋ ਜਿਹਾ ਸੀ ਅਤੇ ਘਰ ਜਾਂ ਕੈਬਨ ਕਿਹੋ ਜਿਹੇ ਬਣਾਏ ਜਾਂਦੇ ਸਨ ਅਤੇ ਲੱਕੜ ਦੀ ਵਰਤੋਂ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਸੀ। ਅਤੇ ਇਸ ਕਰਕੇ ਇਸ ਕੈਬਨ ਨੂੰ ਇੱਥੇ ਸੰਭਾਲ ਕੇ ਰੱਖਿਆ ਹੈ ਤਾਂ ਜੋ ਅਸੀਂ ਭਵਿੱਖ ਦੀਆਂ ਪੀੜ੍ਹੀਆਂ ਨੂੰ ਅਜਿਹੀਆਂ ਚੀਜ਼ਾਂ ਬਾਰੇ ਜਾਣੂ ਕਰਵਾ ਸਕੀਏ। ਅਗਲਾ ਟੂਰ ਅਸੀਂ ਤੁਹਾਨੂੰ ਆਪਣੇ ਫੀਚਰ ਗੈਲਰੀ, ਜੋ ਕਿ ਮਿਊਜ਼ੀਅਮ ਆਫ ਸਰੀ ਦੇ ਵਿੱਚ ਲੋਕੇਟਡ ਹੈ ਅਤੇ ਇੱਥੇ ਸਾਲ ਦੇ ਵਿੱਚ ਦੋ ਜਾਂ ਤਿੰਨ ਗੈਲਰੀਜ਼ ਲਾਈਆਂ ਜਾਂਦੀਆਂ ਹਨ, ਵੱਖ-ਵੱਖ ਤਰੀਕੇ ਦੀਆਂ ਐਗਜ਼ੀਬਿਟਸ ਲਾਈਆਂ ਜਾਂਦੀਆਂ ਹਨ। ਮੋਸਟਲੀ ਇਹ ਇੰਟਰਨੈਸ਼ਨਲ, ਨੈਸ਼ਨਲ ਅਤੇ ਸਥਾਨਕ ਲੋਕਾਂ ਵੱਲੋਂ ਇੱਥੇ ਸਾਲ ਵਿੱਚ ਜੋ ਦੋ ਜਾਂ ਤਿੰਨ ਵਾਰੀ ਤਬਦੀਲ ਕੀਤੀਆਂ ਜਾਂਦੀਆਂ ਹਨ।
The Surrey innovators are great. The youth do so many great things for this country and for the world. For instance, one Surrey innovator, when she was thirteen years old, invented a way to make crayons out of old toner cartridge. So you don't waste the toner, and also you don't use things like paraffin wax, which is hard for the environment. Over here, you can see another Surrey innovator at the age of fourteen invented a smart naloxone kit to help people who are experiencing drug poisoning to make sure that they're safe and healthy and well. This gentleman, at the age of sixteen, was really, really interested in rocketry, and he developed his own rocket, as you can see right here, that involves technology for self-guiding systems.
ਅਗਲਾ ਟੂਰ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਸਰੀ ਸਟੋਰੀ ਗੈਲਰੀਜ਼ ਦਾ। ਇਹ ਇੱਕ ਅਜਿਹੀ ਗੈਲਰੀ ਹੈ ਜੋ ਜਾਣਕਾਰੀ ਨਾਲ ਭਰਪੂਰ ਹੈ। ਸਰੀ ਕੀ ਹੈ, ਸਰੀ ਦਾ ਇਤਿਹਾਸ ਕੀ ਹੈ, ਸਰੀ ਵਿੱਚ ਕਿਹੋ ਜਿਹੇ ਲੋਕ ਰਹਿ ਰਹੇ ਹਨ। ਜੇ ਸਭ ਤੋਂ ਪਹਿਲਾਂ ਝਾਤੀ ਮਾਰੀ ਜਾਏ ਤਾਂ ਇਹ ਏਰੀਆ ਸਰੀ ਦੇ ਲੋਕਲ ਆਰਟਿਸਟਾਂ ਨੂੰ, ਲੋਕਲ ਗਰੁੱਪ ਇੱਥੇ ਆ ਕੇ ਆਪਣੀਆਂ ਐਗਜ਼ੀਬਿਸ਼ਨਸ ਲਾਉਂਦੇ ਹਨ ਅਤੇ ਸਾਰੇ ਭਾਈਚਾਰਿਆਂ ਨਾਲ ਆਪਣੀ ਜਾਣਕਾਰੀ ਸਾਂਝੀ ਕਰਦੇ ਹਨ ਕਿ ਉਹਨਾਂ ਦਾ ਪਾਸਟ ਕੀ ਸੀ, ਉਹਨਾਂ ਦਾ ਫਿਊਚਰ ਜਾਂ ਭਵਿੱਖ ਕੀ ਹੈ। ਅਤੇ ਇਹ ਲੋਕਲ ਜਿਹੜਾ ਕਿ ਆਰਟਿਸਟ ਜਾਂ ਸਥਾਨਕ ਆਰਗੇਨਾਈਜੇਸ਼ਨ ਵੱਲੋਂ ਐਗਜ਼ੀਬਿਸ਼ਨ ਲਾਏ ਜਾਣ ਵਾਲਾ ਏਰੀਆ ਹੈ। ਇਸ ਤੋਂ ਪਹਿਲਾਂ ਇੱਥੇ ਲਾਹੌਰ ਟੂ ਲੰਡਨ ਇੱਕ punjabi ਗਰੁੱਪ ਵੱਲੋਂ ਬਹੁਤ ਹੀ ਸੋਹਣੀ ਐਗਜ਼ੀਬਿਸ਼ਨ ਤਿਆਰ ਕੀਤੀ ਗਈ ਸੀ, ਗੈਲਰੀ ਇੱਥੇ ਲਾਈ ਗਈ ਸੀ, ਜਿਸ ਵਿੱਚ ਉਹ ਬਿਆਨ ਕਰਦੇ ਸੀ ਕਿ ਕਿਸ ਤਰ੍ਹਾਂ punjab ਤੋਂ ਉੱਠ ਕੇ ਲਾਹੌਰ ਤੋਂ ਲੰਡਨ ਅਤੇ ਫਿਰ ਕਿਸ ਤਰ੍ਹਾਂ ਵੈਨਕੂਵਰ ਤੱਕ punjabi ਭਾਈਚਾਰੇ ਦੇ ਲੋਕ ਪਹੁੰਚੇ। ਅਤੇ ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਇਸ ਏਰੀਏ ਵਿੱਚ। ਇਹ ਇਲਾਕਾ ਜਿਹੜਾ ਐਗਜ਼ੀਬਿਸ਼ਨ ਦਾ ਇਹ ਪਾਰਟ ਹੈਗਾ ਗੈਲਰੀ ਦਾ, ਇਹ ਬਿਆਨ ਕਰ ਰਿਹਾ, ਕਹਾਣੀ ਬਿਆਨ ਕਰ ਰਿਹਾ ਹੈ ਇੱਥੋਂ ਦਾ ਪੁਰਾਣੇ ਸਮੇਂ ਵਿੱਚ ਕਿਹੋ ਜਿਹੇ ਫਸਟ ਰਿਸਪੌਂਡਰ ਸੀ, ਕਿਹੋ ਜਿਹੇ ਟਰੱਕਾਂ ਦੀ ਵਰਤੋਂ ਕੀਤੀ ਜਾਂਦੀ ਸੀ, ਕਿਹੋ ਜਿਹਾ ਮੈਡੀਕਲ ਸਟਾਫ ਸੀ, ਕਿਹੋ ਜਿਹੀ ਯੂਨੀਫਾਰਮ ਪਾਉਂਦੇ ਸੀ, ਉਹਨਾਂ ਦੀ ਹਿਸਟਰੀ ਕੀ ਸੀ ਅਤੇ ਉਸ ਸਮੇਂ ਦੀ ਪੁਲਿਸ ਫੋਰਸ ਕਿਹੋ ਜਿਹੀ ਯੂਨੀਫਾਰਮ ਪਾਉਂਦੀ ਸੀ, ਪੁਲਿਸ ਹੋਂਦ ਵਿੱਚ ਕਦੋਂ ਆਈ, ਕਿਹੋ ਜਿਹਾ ਸੰਘਰਸ਼ ਸੀ, ਆਰਸੀਐਮਪੀ ਕਿਸ ਤਰ੍ਹਾਂ ਹੋਂਦ ਵਿੱਚ ਆਈ ਅਤੇ ਕਿੰਨੇ ਲੰਮੇ ਸਮੇਂ ਤੋਂ ਜਦੋਂ ਦੀ ਉਹ ਰਾਜ ਕਰ ਰਹੀ ਹੈ, ਕਿਹੋ ਜਿਹੀਆਂ ਸਮੇਂ ਤੋਂ ਸਮੇਂ ਚੇਂਜਸ ਆਈਆਂ, ਉਹ ਇਸ ਨੂੰ ਬਿਆਨ ਕਰ ਰਿਹਾ ਹੈ। ਅਤੇ ਜੇਕਰ ਇੱਧਰ ਝਾਤੀ ਮਾਰੀ ਜਾਵੇ ਤਾਂ ਇਹ ਵੱਖ-ਵੱਖ ਤਰ੍ਹਾਂ ਦੀ ਐਗਜ਼ੀਬਿਸ਼ਨ, ਟਾਈਮ ਟੂ ਟਾਈਮ ਲੋਕਾਂ ਦੀਆਂ ਸੈਲੀਬ੍ਰੇਸ਼ਨ ਆ। ਇਹ ਕਲੋਵਰਡੇਲ ਰੋਡੀਓ ਨੂੰ ਬਿਆਨ ਕਰਦੀ ਹੈ, ਜੋ ਕਿ ਇੱਥੇ ਹਰ ਸਾਲ ਕਲੋਵਰਡੇਲ ਵਿੱਚ ਲੱਗਦਾ ਹੈ ਅਤੇ ਸਾਰੀ ਕਮਿਊਨਿਟੀ ਨੂੰ ਇਕੱਠੇ ਕਰਦਾ ਹੈ। ਵੱਖ-ਵੱਖ ਭਾਈਚਾਰੇ ਦੇ ਲੋਕ ਇੱਥੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਉਲੀਕ ਕੇ ਸਿਰਫ ਇਕੱਠੇ ਹੀ ਨਹੀਂ ਹੁੰਦੇ, ਬਲਕਿ ਆਪਣੇ ਸਾਰੇ ਰੰਗ, ਨਸਲ ਤੇ ਗੱਲਾਂ ਬਾਤਾਂ ਦੀ ਹੋਰ ਤਰ੍ਹਾਂ ਦੀ ਜਾਣਕਾਰੀ ਵੀ ਸਾਂਝੀ ਕਰਦੇ ਹਨ ਅਤੇ ਇਕੱਠੇ ਰਹਿੰਦੇ ਹਨ ਤੇ ਜਸ਼ਨ ਮਨਾਉਂਦੇ ਹਨ। ਤੇ ਜੇ ਅਸੀਂ ਇਸ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਇਹ ਪੁਰਾਣੇ ਤੋਂ ਲੈ ਕੇ ਅਜੋਕੇ ਸਮੇਂ ਤੱਕ ਕਿਹੋ ਜਿਹਾ ਟਰਾਂਸਪੋਰਟੇਸ਼ਨ ਸਿਸਟਮ ਸੀ। ਆਹ ਦੇਖੋ, ਕਿੰਨੀ ਸੋਹਣੀ ਪੁਰਾਣੀ ਯੂਨੀਕ ਵਹੀਕਲ ਨੂੰ ਇੱਥੇ ਰੱਖਿਆ ਗਿਆ ਹੈ, ਜੋ ਕਿ ਆਪ ਮੁਹਾਰੇ ਬਿਆਨ ਕਰਦਾ ਹੈ ਕਿ ਉਸ ਸਮੇਂ ਕਿਹੋ ਜਿਹੀਆਂ ਗੱਡੀਆਂ ਸਨ। ਅਤੇ ਇਹ ਇੱਕ ਬਹੁਤ ਹੀ ਸੋਹਣੀ ਪ੍ਰਦਰਸ਼ਨੀ ਹੈ। ਇਹ ਇੱਥੋਂ ਦੇ ਖੇਡਾਂ ਦੀ, ਇਹ ਇਸ ਗੈਲਰੀ ਆਪ ਮੁਹਾਰੇ ਆਪਣੀਆਂ ਕਹਾਣੀਆਂ ਬਿਆਨ ਕਰ ਰਹੀ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਡਰੱਗ ਸਟੋਰ ਸੀਗੇ, ਪ੍ਰਿਸਕ੍ਰਿਪਸ਼ਨ ਸੀ, ਮੈਡੀਕਲ ਸੀ, ਉਹ ਕਿਸ ਤਰ੍ਹਾਂ ਦੀ, ਕਿਹੋ ਜਿਹਾ ਮਾਹੌਲ ਸੀ, ਕਿਸ ਤਰ੍ਹਾਂ ਦੀ ਸੀ, ਹੈ ਨਾ। ਸਾਡੇ ਅਗਲੀ ਪੀੜ੍ਹੀ ਨੂੰ ਜਾਣਨ ਦਾ ਮੌਕਾ ਮਿਲਦਾ ਇੱਥੇ ਆ ਕੇ ਕਿ ਤੁਸੀਂ ਕਿਵੇਂ ਪੁਰਾਣੇ ਸਮੇਂ ਤੋਂ ਹੁਣ ਤੱਕ ਕਿਵੇਂ ਦੀ ਚੇਂਜ ਆਈ ਹੈ ਸਮੇਂ ਦੇ ਨਾਲ ਨਾਲ ਹੀ। ਤੁਸੀਂ ਆਹ ਵੇਖੋ, ਪੁਰਾਣਾ ਟੀਵੀ ਹੈ ਨਾ, ਪੁਰਾਣਾ ਪਿਆਨੋ, ਇਹ ਸਾਰੀ ਚੀਜ਼ਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਗਿਆ। ਇਹ ਸਿਰਫ ਚੀਜ਼ਾਂ ਵੇਖਣ ਨੂੰ ਹੀ ਸੋਹਣੀਆਂ ਨਹੀਂ ਲੱਗਦੀਆਂ, ਬਲਕਿ ਇਹ ਸਾਡੇ ਇਤਿਹਾਸ ਨੂੰ ਵੀ ਦਰਸਾਉਂਦੀਆਂ ਹਨ ਕਿ ਸਰੀ ਦਾ ਇਤਿਹਾਸ ਕੀ ਸੀ ਤੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਸਮੇਂ ਤੋਂ ਸਮੇਂ ਇੱਥੇ ਇਹ ਬਦਲੀਆਂ ਹਨ। ਅਤੇ ਜੇ ਤੁਸੀਂ ਇੱਧਰ, ਮੈਂ ਤੁਹਾਨੂੰ ਜ਼ਰੂਰ ਕਹਾਂਗੀ ਕਿ ਇਸ ਸਟਰੀਟ ਵਾਲਾ ਝਾਤੀ ਮਾਰੋ। ਇਹ punjabi ਵਿੱਚ ਗੁਰੂ ਨਾਨਕ ਮਾਰਗ, ਇੰਗਲਿਸ਼ ਵਿੱਚ ਗੁਰੂ ਨਾਨਕ ਵੇ। ਇਹ ਸਰੀ ਦੀ ਇੱਕ ਸੌ ਬਾਈ ਸਟਰੀਟ ਹੈ। ਇਹਦੇ ਲਾਗੇ ਹੀ ਸਰੀ ਦਾ ਇੱਕ ਪੁਰਾਣਾ ਗੁਰੂ ਨਾਨਕ ਸਿੱਖ ਗੁਰਦੁਆਰਾ ਵੀ ਲੋਕੇਟਡ ਹੈ। ਅਤੇ ਇਹ ਸਟਰੀਟ ਆਪ ਮੁਹਾਰੇ ਬਿਆਨ ਕਰਦੇ ਹੈ ਕਿ ਸਿੱਖ ਭਾਈਚਾਰੇ ਦੇ, punjabi ਭਾਈਚਾਰੇ ਦੇ ਲੋਕ ਜੋ ਕਿ ਬੀ ਸੀ ਵਿੱਚ ਸਵਾ ਸੌ ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਇੱਥੇ ਆ ਵਸੇ ਹਨ ਅਤੇ ਉਹਨਾਂ ਨੇ ਆਪਣੀ ਮਿਹਨਤ ਸਦਕਾ ਕਿੰਨੀ ਤਰੱਕੀ ਕੀਤੀ ਹੈ। ਅਤੇ ਅੱਜ punjabi ਵਿੱਚ ਜੇ ਕੋਈ ਸਾਈਨ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੇ ਤਾਂ ਉਹ ਤੁਹਾਨੂੰ ਸਰੀ ਦੀਆਂ ਸਟਰੀਟ ਤੇ ਵੇਖਣ ਨੂੰ ਮਿਲਣਗੇ। Punjabi ਵਿੱਚ ਬਿੱਲ ਬੋਰਡ ਤੁਹਾਨੂੰ ਵੇਖਣ ਨੂੰ ਮਿਲਣਗੇ। ਪੰਜਾਬੀਆਂ ਦੀ ਤਰੱਕੀ ਤੁਹਾਨੂੰ ਵੇਖਣ ਨੂੰ ਮਿਲੇਗੀ ਤਾਂ ਉਹ ਤੁਹਾਨੂੰ ਸਰੀ ਵਿੱਚੋਂ ਵੇਖਣ ਨੂੰ ਹੀ ਮਿਲੇਗੀ। ਇਸ ਮਿਊਜ਼ੀਅਮ ਆਫ ਸਰੀ ਦੇ ਇਸ ਸਟੋਰੀ ਟੈਲਿੰਗ ਵਿੱਚ ਤੁਹਾਨੂੰ ਇੱਕ ਜਿਹੜੀ ਬਹੁਤ ਹੀ ਖਾਸ ਚੀਜ਼ punjabi ਭਾਈਚਾਰੇ ਦੇ ਲੋਕਾਂ ਨੂੰ ਮਿਲੇਗੀ ਵੇਖਣ ਨੂੰ, ਉਹ ਹੈ ਮਿਊਜ਼ੀਅਮ ਆਫ ਸਰੀ ਵੱਲੋਂ ਕਿਤਾਬ ਜੋ ਕਿ punjabi ਭਾਸ਼ਾ ਵਿੱਚ ਤਿਆਰ ਕੀਤੀ ਗਈ ਹੈ, ਇੱਥੇ ਪਈ ਹਰ ਚੀਜ਼ ਨੂੰ punjabi ਭਾਸ਼ਾ ਵਿੱਚ ਬਿਆਨ ਕਰ ਰਹੀ ਹੈ। ਇੰਗਲਿਸ਼ ਅਤੇ ਫਰੈਂਚ ਤੋਂ ਇਲਾਵਾ ਇਹ ਚੀਜ਼ ਤੁਹਾਨੂੰ punjabi ਵਿੱਚ ਹੀ ਵੇਖਣ ਨੂੰ ਅਤੇ ਪੜ੍ਹਨ ਨੂੰ ਮਿਲੇਗੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਜੇ ਪਤਾ ਨਹੀਂ ਲੱਗਦਾ ਕਿ ਇਹ ਚੀਜ਼ਾਂ ਕੀ ਹਨ, ਕਦੋਂ ਪਈਆਂ ਹਨ, ਇਹਨਾਂ ਦਾ ਇਤਿਹਾਸ ਕੀ ਹੈ। ਹਰ ਇੱਕ ਚੀਜ਼ ਨੂੰ ਇੱਥੇ ਬਿਆਨ ਕੀਤਾ ਹੋਇਆ ਹੈ। ਜੇ ਕੋਈ ਵੀ ਜਦੋਂ ਵੀ ਇੱਥੇ ਵਿਜ਼ਿਟ ਕਰਦਾ ਹੈ, ਇੱਥੇ ਆ ਕੇ ਇਨਫੋਰਮੇਸ਼ਨ ਸੈਂਟਰ ਤੋਂ ਆਪਣਾ ਜਾਣਕਾਰੀ ਲੈ ਸਕਦਾ ਹੈ ਕਿ ਅਸੀਂ punjabi ਵਿੱਚ ਮਿਊਜ਼ੀਅਮ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹਾਂ, ਤਾਂ ਉਹ ਇੱਕ ਕਿਤਾਬ ਆਪਣੇ ਕੋਲ ਨਾਲ ਲਿਆ ਕੇ ਇੱਥੋਂ ਦੀ ਪੂਰੀ ਜਾਣਕਾਰੀ ਆਪਣੀ ਭਾਸ਼ਾ ਵਿੱਚ ਲੈ ਸਕਦਾ ਹੈ। ਇਸ ਮਿਊਜ਼ੀਅਮ ਆਫ ਸਰੀ ਦੇ ਇਸ ਹਾਲ ਵਿੱਚ ਜਿਹੜਾ ਇੱਕ ਪੂਰਾ ਪਾਸਾ ਤੁਸੀਂ ਇੱਥੇ ਦੇਖਦੇ ਹੋ ਕਿ museum of Surrey indigenous hall ਦਾ ਨਾਮ ਦਿੱਤਾ ਗਿਆ ਹੈ। ਇਸ ਹਾਲ ਦੇ ਵਿੱਚ ਇਹ ਜਿਸ ਤਰ੍ਹਾਂ ਕਿ ਆਪਣੇ ਭਾਈਚਾਰੇ ਦੇ ਸਾਰੇ ਲੋਕ ਜਾਣਦੇ ਹਨ ਕਿ ਇਹ ਇੱਕ ਨੇਟਿਵਸ ਦੀ ਲੈਂਡ ਹੈ, ਮੂਲ ਵਾਸੀ ਭਾਈਚਾਰੇ ਦੀ ਲੈਂਡ ਹੈ, ਜਿੱਥੇ ਅਸੀਂ ਰਹਿ ਰਹੇ ਹਾਂ ਤੇ ਹਰ ਵੇਲੇ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਖਾਸ ਕਰਕੇ ਇਹ ਸੈਮੀਆਮੋ, ਕੁਆਂਟਲਨ ਅਤੇ ਕੈਟਸੀ ਤਿੰਨ ਮੂਲ ਵਾਸੀ ਨੇਸ਼ਨਸ ਹੈਗੀਆਂ ਜਿਨ੍ਹਾਂ ਦੀ ਲੈਂਡ ਤੇ ਅਸੀਂ ਰਹਿ ਰਹੇ ਹਾਂ। ਉਹਨਾਂ ਦਾ ਇਤਿਹਾਸ ਕੀ ਸੀ, ਉਹਨਾਂ ਦੇ ਬੱਚਿਆਂ ਦਾ ਭਵਿੱਖ, ਪਾਸਟ ਤੇ ਪ੍ਰੈਜ਼ੈਂਟ ਕੀ ਹੈ, ਉਹਨਾਂ ਦੇ ਨਾਲ ਇਤਿਹਾਸ ਵਿੱਚ ਕੀ ਵਾਪਰਿਆ, ਉਹਨਾਂ ਦੀਆਂ ਬਹੁਤ ਹੀ ਦਿਲ ਦਹਿਲਾਉਣ ਵਾਲੀਆਂ ਕਹਾਣੀਆਂ ਵੀ ਹਨ ਜੋ ਕਿ ਇੱਥੇ ਸਾਂਝੀਆਂ ਕੀਤੀਆਂ ਜਾਂਦੀਆਂ ਹਨ। ਭਾਵੇਂ ਕਿ ਇੱਥੇ ਇਸ ਵੇਲੇ ਰੈਨੋਵੇਸ਼ਨ ਹੋ ਰਹੀ ਹੈ, ਪਰ ਬਾਅਦ ਵਿੱਚ ਅਗਸਤ ਵਿੱਚ ਛੇਤੀ ਹੀ ਇੱਥੇ ਉਹਨਾਂ ਦੀ ਇੱਕ ਹੋਰ ਗੈਲਰੀ ਜਿਹੜੀ ਕਿ ਮਰਡਰ ਵਿਮਨਸ ਬਾਰੇ ਜਾਣਕਾਰੀ ਸਾਂਝੀ ਕਰੇਗੀ, ਉਹ ਵੀ ਇੱਥੇ ਲਾਈ ਜਾਵੇਗੀ। ਅਗਲਾ ਟੂਰ ਅਸੀਂ ਤੁਹਾਨੂੰ ਇਸ ਮਿਊਜ਼ੀਅਮ ਆਫ ਸਰੀ ਦੇ ਵਿੱਚ ਟੈਕਸਟਾਈਲ ਸਟੂਡੀਓ ਦਾ ਦਵਾਂਗੇ। ਇਹ ਸਟੂਡੀਓ ਇੱਕ ਅਜਿਹਾ ਯੂਨੀਕ ਥਾਂ ਹੈ ਜਿੱਥੇ ਪੁਰਾਣੇ ਜ਼ਮਾਨੇ ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦੀਆਂ ਮਸ਼ੀਨਾਂ ਦੀ ਵਰਤੋਂ ਹੁੰਦੀ ਸੀ, ਕਿਸ ਤਰ੍ਹਾਂ ਵੇਵਿੰਗ ਹੁੰਦੇ ਸੀ। ਸਾ ਅਸੀਂ ਹੁਣ ਤੱਕ ਆਪਣੇ ਬਜ਼ੁਰਗਾਂ ਕੋਲ ਸੁਣਿਆ ਕਿ ਉੱਥੇ ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਕਾਟਨ ਦਾ ਚਰਖਾ ਕੱਤਦੇ ਹੁੰਦੇ ਸੀ ਅਤੇ ਤਾਂ ਉਹ ਰੂੰ ਦੀਆਂ ਲੂਈਆਂ ਦੇ ਨਾਲ ਉਣਿਆ ਜਾਂਦਾ ਸੀ, ਬਾਅਦ ਵਿੱਚ ਉਹਦੀਆਂ ਦਰੀਆਂ ਵਗੈਰਾ ਬਣਾਈਆਂ ਜਾਂਦੀਆਂ ਸੀ, ਖੇਸ ਬਣਾਏ ਜਾਂਦੇ ਸੀ। ਇਸੇ ਤਰ੍ਹਾਂ ਹੀ ਪੁਰਾਣੇ ਜ਼ਮਾਨੇ ਵਿੱਚ Canada ਦੇ ਵਿੱਚ ਵੀਵਿੰਗ ਦਾ ਸਿਸਟਮ ਕਿਹੋ ਜਿਹਾ ਸੀ, ਕਿੱਦਾਂ ਦੀਆਂ ਮਸ਼ੀਨਾਂ ਕੰਮ ਕਰਦੀਆਂ ਸੀ, ਕਿਸ ਤਰ੍ਹਾਂ ਕਢਾਈਆਂ ਹੁੰਦੀਆਂ ਸੀ, ਉਹ ਸਾਰੀਆਂ ਇਸ ਵੇਲੇ ਅਜੇ ਵੀ ਪੂਰੇ ਇਸ ਸਟੂਡੀਓ ਦੇ ਵਿੱਚ ਰੱਖੀਆਂ ਗਈਆਂ ਹਨ ਅਤੇ ਇੱਥੇ ਬੱਚੇ ਆ ਕੇ, ਬਲਕਿ ਵੱਡੇ ਵੀ ਆ ਕੇ ਇੱਥੇ ਬਹੁਤ ਸਾਰੀ ਜਾਣਕਾਰੀ ਲੈ ਸਕਦੇ ਹਨ ਕਿ ਇਹ ਸਿਸਟਮ ਕਿੱਦਾਂ, ਕੱਪੜਾ ਟੈਕਸਟਾਈਲ ਕਿੱਦਾਂ, ਇਹਨਾਂ ਦੀਆਂ ਬੁਣਤੀਆਂ ਕਿੱਦਾਂ, ਵਿੱਚ ਧਾਗੇ ਕਿੱਦਾਂ, ਇਹ ਕਲਰਫੁੱਲ ਕਿਵੇਂ ਇਹ ਕੱਪੜੇ ਬਣਦੇ ਹਨ। ਇੱਥੇ ਇੱਕ ਬਣਾ ਕੇ ਵੀ ਉਹਨਾਂ ਨੇ ਟੰਗਿਆ ਹੋਇਆ ਕਿ ਇਹ ਇੰਨੇ ਸੋਹਣੀਆਂ ਚੀਜ਼ਾਂ ਕਿਸ ਤਰ੍ਹਾਂ ਬਣਾਈਆਂ ਜਾਂਦੀਆਂ ਹਨ। ਇੰਨਾ ਹੀ ਨਹੀਂ, ਜਦੋਂ ਕੋਈ ਖਾਸ ਦਿਨ ਹੁੰਦਾ ਹੈ, ਜਦੋਂ ਅਪ੍ਰੈਲ ਵਿਸਾਖੀ ਦਾ ਸਮਾਂ ਆਉਂਦਾ ਹੈ, ਤਾਂ ਇੱਥੇ ਇੰਡੀਅਨ ਜਾਂ punjabi ਭਾਈਚਾਰੇ ਦੇ ਟੈਕਸਟਾਈਲ ਨਾਲ ਸੰਬੰਧਿਤ ਇੱਥੇ ਪ੍ਰਦਰਸ਼ਨੀ ਲਾਈ ਜਾਂਦੀ ਹੈ। ਜੇ ਚਾਈਨੀਜ਼ ਨਿਊ ਈਅਰ ਆਉਂਦਾ ਤਾਂ ਚਾਈਨੀਜ਼ ਭਾਈਚਾਰੇ ਦੇ ਲੋਕ ਇਤਿਹਾਸ ਵਿੱਚ ਕਿਸ ਤਰ੍ਹਾਂ ਕੱਪੜਿਆਂ ਦੀ ਬੁਣਾਈ ਕਰਦੇ ਸੀ, ਕਿਹੜੀਆਂ ਚੀਜ਼ਾਂ ਦੀ ਵਰਤੋਂ ਹੁੰਦੀ ਸੀ, ਕਿਹੋ ਜਿਹਾ ਟੈਕਸਟਾਈਲ ਦੀ ਵਰਤੋਂ ਕੀਤੀ ਜਾਂਦੀ ਸੀ। ਸਮੇਂ ਤੋਂ ਸਮੇਂ ਵੱਖ-ਵੱਖ ਭਾਈਚਾਰਿਆਂ ਨੂੰ ਨੂੰ ਪੇ ਦੀ ਪੇਸ਼ਕਾਰੀ, ਉਹਨਾਂ ਦੇ ਇਤਿਹਾਸ ਨੂੰ ਬਿਆਨ ਕਰਦੀਆਂ ਇਹੋ ਜਿਹੀਆਂ ਪ੍ਰਦਰਸ਼ਨੀਆਂ ਇੱਥੇ ਲਾਈਆਂ ਹੀ ਨਹੀਂ ਜਾਂਦੀਆਂ, ਬਲਕਿ ਲੋਕਾਂ ਨੂੰ ਇਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਜਾਂਦੀ ਹੈ।
ਸਰੀ ਕੀ ਹੈ, ਸਰੀ ਦੀ ਸੁੰਦਰਤਾ ਕੀ ਹੈ? ਸਰੀ ਲੋਕਾਂ ਦਾ ਹੈ, ਲੋਕਾਂ ਵੱਲੋਂ ਬਣਾਇਆ ਗਿਆ ਇੱਕ ਉਹ ਸ਼ਹਿਰ ਹੈ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੋਕ, ਵੱਖ-ਵੱਖ ਦੇਸ਼ਾਂ ਤੋਂ ਆਏ ਲੋਕ ਇੱਕ ਜਗ੍ਹਾ ਤੇ ਹੀ ਨਹੀਂ ਰਹਿੰਦੇ, ਬਲਕਿ ਸਾਂਝੀਵਾਲਤਾ ਦਾ ਪ੍ਰਤੀਕ ਹੈ। ਅਤੇ ਸਰੀ ਦੇ ਮਿਊਜ਼ੀਅਮ ਆਫ ਸਰੀ ਵਿੱਚ ਇਹ ਵਾਲ ਜਿਹੜੀ ਹੈ, ਜਿਸ ਵਿੱਚ ਚਾਲੀ ਹਜ਼ਾਰ ਤੋਂ ਵੱਧ ਵੱਖ-ਵੱਖ ਭਾਈਚਾਰੇ ਦੇ ਲੋਕਾਂ ਦੀਆਂ ਤਸਵੀਰਾਂ ਨੈਚੁਰਲ ਤੌਰ ਤੇ ਲਈਆਂ ਗਈਆਂ ਹਨ ਅਤੇ ਉਹਨਾਂ ਨੂੰ ਇੱਥੇ ਇੱਕ ਨਿਕਲਮਿਕ ਬਹੁਤ ਹੀ ਫੇਮਸ ਰਿਵਰ ਹੈ, ਉਸ ਦਾ ਕੁਦਰਤੀ ਨਜ਼ਾਰਾ ਜਿਹੜਾ ਆ ਵੇਖਣ ਨੂੰ ਕਿੰਨਾ ਸੋਹਣਾ ਲੱਗਦਾ ਹੈ, ਉਸ ਦੇ ਬੇਸ ਤੇ ਇਹ ਫੋਟੋਆਂ ਨੂੰ ਉੱਤੇ ਲਾ ਕੇ ਇੱਕ ਵਧੀਆ ਤਰੀਕੇ ਨਾਲ ਪ੍ਰਦਰਸ਼ਨੀ ਤਿਆਰ ਕੀਤੀ ਗਈ ਹੈ, ਜੋ ਕਿ ਸਿਟੀ ਨੂੰ, ਜੋ ਕਿ ਸਰੀ ਨੂੰ ਬਿਆਨ ਕਰ ਰਹੀ ਹੈ। ਅਤੇ ਇਹ Canada ਦੀਆਂ ਵੈਸਟਰਨ ਇਲਾਕੇ ਦੀ ਮਿਊਨਿਸਪੈਲਿਟੀ ਵਿੱਚੋਂ ਸਭ ਤੋਂ ਵੱਧ ਲੋਕਾਂ ਦੇ ਆਉਣ ਵਾਲਾ ਮਿਊਜ਼ੀਅਮ ਹੈ ਅਤੇ ਇਸ ਮਿਊਜ਼ੀਅਮ ਦਾ ਵਿਜ਼ਨ ਹੈ ਕਿ ਇਸ ਨੂੰ Canada ਦਾ ਸਭ ਤੋਂ ਵਧੀਆ ਮਿਊਜ਼ੀਅਮ ਬਣਾਉਣਾ, ਤਾਂ ਜੋ ਲੋਕਾਂ ਲਈ ਹੋਰ ਵੀ ਇਹ ਖਿੱਚ ਦਾ ਕੇਂਦਰ ਬਣੇ ਅਤੇ ਵੱਧ ਤੋਂ ਵੱਧ ਲੋਕ ਇੱਥੇ ਆਉਣ, ਆਪਣੀ ਜਾਣਕਾਰੀ ਲੈਣ ਅਤੇ ਜਾਣਕਾਰੀ ਸਾਂਝੀ ਵੀ ਕਰਨ। ਇੱਥੇ ਤੁਹਾਨੂੰ ਪਾਸਟ ਦਾ ਪਤਾ ਲੱਗਦਾ ਹੈ, ਤੁਹਾਨੂੰ ਪ੍ਰੈਜ਼ੈਂਟ ਦਾ ਪਤਾ ਲੱਗਦਾ ਹੈ ਤੇ ਨਾਲ ਦੀ ਹੀ ਨਾਲ ਹੀ ਤੁਹਾਨੂੰ ਭਵਿੱਖ ਵਿੱਚ ਇਨੋਵੇਟਿਵ ਤਰੀਕੇ ਨਾਲ ਜਿਹੋ ਜਿਹਾ ਯੂਥ ਕੰਮ ਕਰ ਰਿਹਾ ਹੈ ਉਸ ਬਾਰੇ ਵੀ ਤੁਹਾਨੂੰ ਜਾਣਨ ਦਾ ਮੌਕਾ ਮਿਲਦਾ ਹੈ। ਤੇ ਇਸੇ ਤਰ੍ਹਾਂ ਹੀ ਸਰੀ ਦਾ ਇਹ ਮਿਊਜ਼ੀਅਮ ਇਸ ਤਰ੍ਹਾਂ ਹੀ ਵਧਦਾ ਫੁੱਲਦਾ ਰਹੇ ਤੇ ਤੁਸੀਂ ਇਸ ਤਰ੍ਹਾਂ ਦੇ ਟੂਰ ਉਲੀਕਦੇ ਰਹੋ, ਸਾਡੀ ਇਹੀ ਇੱਛਾ ਹੈ।